ਸਤਿ ਸ਼੍ਰੀ ਅਕਾਲ ਜੀ। ਹਾਕੀ ਟੀਮ ਇੰਡੀਆ ਦੀ ਜਦੋਂ ਗੱਲ ਕਰਦੇ ਹਾਂ ਤਾਂ ਹੁਣ ਜ਼ਾਹਿਰ ਜਿਹੀ ਗੱਲ ਹੈ ਕਿ ਕ੍ਰਿਕਟ ਤੋਂ ਵੀ ਉੱਤੇ ਸਾਡੇ ਲੋਕ ਇਸ ਚੀਜ਼ ਨੂੰ ਕਿਤੇ ਨਾ ਕਿਤੇ ਸਮਝਣ ਲੱਗ ਗਏ, ਕਿਉਂਕਿ ਜਿਵੇਂ ਦੀਆਂ ਮੱਲਾਂ ਮਾਰੀਆਂ ਨੇਗੀਆਂ ਸਾਡੇ ਖਿਡਾਰੀਆਂ ਨੇ। ਸ਼ਮਸ਼ੇਰ ਸਾਡੇ ਨਾਲ ਨੇ। ਸ਼ਮਸ਼ੇਰ, ਦੇਖੀਏ, ਇੱਕ ਤੁਹਾਡੀ ਖੇਡ ਦੇ ਨਾਲ ਇਹ ਵੀ ਕਹਿ ਸਕਦੇ ਹਾਂ ਵੀ ਲੋਕਾਂ ਦਾ ਨਜ਼ਰੀਆ ਬਦਲ ਗਿਆ। ਕ੍ਰਿਕਟ ਕ੍ਰਿਕਟ ਕਰਦੇ ਹੁੰਦੇ ਸੀ, ਹੁਣ ਹਾਕੀ ਮੂੰਹ ਤੋਂ ਨਹੀਂ ਉਤਰਦੀ। ਉੱਥੇ ਜਦੋਂ ਤੁਸੀਂ ਦੇਖ ਰਹੇ ਸੀ ਵੀ ਪਿੱਛੇ ਕੀ ਚੱਲ ਰਿਹਾ ਹੈ, ਇੰਨੇ ਵੱਡੇ ਲੋਕਾਂ ਦੀਆਂ ਉਮੀਦਾਂ ਸਾਡੇ ਤੇ ਨੇਗੀਆਂ, ਖੇਡ ਦੇ ਵਿੱਚ ਜਜ਼ਬਾ ਜੋਸ਼ ਕਿੰਨਾ ਜ਼ਿਆਦਾ ਵੱਧਦਾ ਇਹਦੇ ਨਾਲ?
ਦੇਖੋ ਜੀ, ਜਿਸ ਤਰ੍ਹਾਂ ਸਾਨੂੰ ਇਸ ਵਾਰ ਪਿਆਰ ਮਿਲ ਰਿਹਾ ਹਾਕੀ ਨੂੰ, ਉਹ ਬਹੁਤ ਹੀ ਤਾਰੀਫਯੋਗ ਆ, ਕਿਉਂਕਿ ਇਸੇ ਨਾਲ ਹੀ ਅਸੀਂ ਜਿੱਦਾਂ ਕਿ ਪਿਛਲੇ ਆਪਣਾ ਓਲੰਪਿਕਸ ਦੇ ਵਿੱਚ ਵੀ ਬ੍ਰੌਂਜ਼ ਮੈਡਲ ਸੀ, ਉਹਦੇ ਤੋਂ ਆਪਣੀ ਹਾਕੀ ਇੱਕ ਵਾਰ ਫਿਰ ਰਿਵਾਈਵ ਹੋ ਗਈ। ਲੋਕਾਂ ਨੂੰ ਪਤਾ ਲੱਗਣ ਲੱਗ ਪਿਆ, ਲੋਕਾਂ ਨੂੰ ਐਕਸਪੈਕਟੇਸ਼ਨ ਵੱਧ ਗਈਆਂ ਕਿ ਇਸ ਵਿੱਚ ਵੀ ਸਾਡਾ ਮੈਡਲ ਆ ਸਕਦੇ ਨੇ ਓਲੰਪਿਕਸ ਦੇ ਵਿੱਚ ਫਿਰ। ਤੇ ਇਸ ਨਾਲ ਸਾਨੂੰ ਇੰਨਾ ਪਿਆਰ ਮਿਲਿਆ ਕਿ ਸਾਡੇ ਹੌਸਲੇ ਬਹੁਤ ਜ਼ਿਆਦਾ ਬੁਲੰਦ ਸੀ ਇਸ ਵਾਰ, ਕੌਨਫੀਡੈਂਸ ਬਹੁਤ ਸੀ ਕਿ ਸਾਡੇ ਤੋਂ ਉਮੀਦਾਂ ਨੇ ਬਹੁਤ ਜ਼ਿਆਦਾ ਦੀਆਂ ਤੇ ਅਸੀਂ ਵੀ ਆਪਣੇ ਤੇ ਜਿੰਨਾ ਅਸੀਂ ਆਪਣਾ ਬੈਸਟ ਦੇ ਸਕਦੇ ਹਾਂ ਤੇ ਦੇਸ਼ ਲਈ ਮੈਡਲ ਤੇ ਪੰਜਾਬ ਲਈ ਤੇ ਆਪਣੇ ਫੈਮਲੀਜ਼ ਨੂੰ ਪ੍ਰਾਊਡ ਕਰਾਈਏ ਕਿ ਆਪਾਂ ਹੋਰ ਜ਼ੋਰ ਲਾਈਏ, ਜਿੱਦਾਂ ਵੀ ਸਾਡੀ ਟੀਮ ਦੀ ਸਟ੍ਰੈਟਜੀ ਸੀ। ਤੇ ਜਿੱਦਾਂ ਤੁਸੀਂ ਸਵਾਲ ਕੀਤਾ, ਇਸ ਨਾਲ ਬਹੁਤ ਸਾਨੂੰ ਕੌਨਫੀਡੈਂਸ ਬੂਸਟ ਹੁੰਦਾ ਸਾਡਾ। ਜਦੋਂ ਸਾਨੂੰ ਲੋਕ ਦੇਖਦੇ ਨੇ, ਪਹਿਚਾਣਦੇ ਨੇ ਸਾਡੇ ਸਾਰੇ ਖਿਡਾਰੀਆਂ ਨੂੰ, ਤਾਂ ਇੱਕ ਬਹੁਤ ਹੀ ਕੌਨਫੀਡੈਂਸ ਬੂਸਟ ਹੁੰਦਾ। ਜਿੱਦਾਂ ਕਿ ਪੈਰਿਸ ਦੇ ਵਿੱਚ ਵੀ ਸਾਡੇ ਹਿੰਦੁਸਤਾਨ ਤੋਂ ਬਹੁਤ ਲੋਕੀ ਸਪੋਰਟ ਕਰਨ ਗਏ ਸੀ, ਇੱਦਾਂ ਲੱਗਦਾ ਨਹੀਂ ਸੀ ਕਿ ਪੈਰਿਸ ਖੇਡ ਰਹੇ, ਇੱਦਾਂ ਲੱਗਦਾ ਕਿ ਇੰਡੀਆ 'ਚ ਖੇਡ ਰਹੇ। ਇੰਨੇ ਤਿਰੰਗੇ ਵੱਲ ਵੇਖ ਕੇ ਇੱਕ ਅਲੱਗ ਹੀ ਕੌਨਫੀਡੈਂਸ ਆ ਜਾਂਦਾ, ਤਾਂ ਬਹੁਤ ਹੀ ਵਧੀਆ ਲੱਗਦਾ ਸੀ।
ਪਰ ਇਹਦੇ 'ਚ ਜਿਵੇਂ ਦੇਖੀਏ, ਜਿਵੇਂ ਤੁਸੀਂ ਕਿਹਾ ਵੀ ਕਿਉਂਕਿ ਜਦੋਂ ਗੇਮ ਹਾਕੀ ਦਾ ਜੇ ਕਿਹਾ ਜਾਵੇ, ਹਾਲਾਂਕਿ ਕ੍ਰਿਕਟ 'ਚ ਤਾਂ ਚਲੋ ਸਮਾਂ ਹੁੰਦਾ ਹੈਗਾ ਇੱਕ, ਪਰ ਹਾਕੀ 'ਚ ਤਾਂ ਬਹੁਤ ਸ਼ਾਰਟ ਟਾਈਮ ਤੁਹਾਡੇ ਕੋਲ ਹੁੰਦਾ। ਉਸ ਸਮੇਂ ਦੇ ਦੌਰਾਨ ਉਤਾਰ ਚੜ੍ਹਾਅ ਵੀ ਆਉਂਦੇ ਨੇ, ਤੁਹਾਡਾ ਇੱਕ ਖਿਡਾਰੀ ਵੀ ਇੱਕ ਸਮੇਂ ਦੇ ਦੌਰਾਨ ਘਟ ਗਿਆ। ਅਜਿਹੇ ਸਮੇਂ ਦੇ ਦੌਰਾਨ ਕਿੰਨਾ ਕੁ ਜ਼ਿਆਦਾ ਤੁਹਾਡਾ ਆਪਦਾ ਕੌਨਫੀਡੈਂਸ ਬਣਾ ਕੇ ਰੱਖਣਾ ਹੁੰਦਾ ਤਾਂ ਕਿ ਕੋਈ ਫਰਕ ਨਾ ਪਵੇ ਉਸ ਚੀਜ਼ ਦਾ?
ਦੇਖੋ ਜੀ, ਜਿੱਦਾਂ ਤੁਸੀਂ ਕਿਹਾ ਉਹ ਪਲੇਅਰ ਨੂੰ ਰੈੱਡ ਕਾਰਡ ਹੋ ਗਿਆ ਅਨਫੋਰਚੂਨੇਟਲੀ, ਬਸ ਇਹ ਬਟ ਇਹ ਕਿ ਸਾਡੇ ਟੀਮ ਦਾ ਜਜ਼ਬਾ ਉਸ ਨਾਲ ਹੋਰ ਵੱਧ ਗਿਆ ਕਿ ਅਸੀਂ ਜਿੱਤ ਕੇ ਹੀ ਬਾਹਰ ਨਿਕਲਣਾ, ਕਿਉਂਕਿ ਅਸੀਂ ਡਿਜ਼ਰਵ ਕਰਦੇ ਸੀ ਆਪਣਾ ਜਿੱਤਣਾ। ਸੋ ਸਾਡੀ ਟੀਮ ਦੇ ਵਿੱਚ ਸਪਿਰਿਟ ਬਹੁਤ ਜ਼ਿਆਦਾ ਸੀ, ਸਾਰੇ ਇੱਕ ਦੂਜੇ ਦੀ ਹੈਲਪ ਜ਼ਿਆਦਾ ਕਰਨ ਲੱਗ ਗਏ ਉਸੇ ਨਾਲ ਕਿ ਅਸੀਂ ਜਿੱਤ ਕੇ ਹੀ ਨਿਕਲਣਾ, ਚਾਹੇ 10 ਆ ਚਾਹੇ 11 ਖਿਡਾਰੀ ਆ, ਇਹ ਦਿਮਾਗ 'ਚੋਂ ਕੱਢੀਏ ਤੇ ਜਿੰਨਾ ਮੈਚ ਪਿਆ ਆਪਣਾ 100% ਦਈਏ। ਤੇ ਉਸ ਤੋਂ ਬਾਅਦ ਜਿੱਦਾਂ ਤੁਸੀਂ ਰਿਜ਼ਲਟ ਦੇਖਿਆ ਕਿ ਡਰਾਅ ਤੇ ਸ਼ੂਟ ਆਊਟ ਤੋਂ ਬਾਅਦ ਅਸੀਂ ਜਿੱਤੇ ਵੀ ਹਾਂ।
ਚਲੋ ਖੇਡਾਂ ਤੋਂ ਅਲੱਗ ਜੇ ਮੈਂ ਗੱਲ ਕਰਾਂ ਸ਼ਮਸ਼ੇਰ, ਆਮ ਜ਼ਿੰਦਗੀ ਤੇ ਕਿੰਨਾ ਅਸਰ ਪੈਂਦਾ ਹੈ ਜਦੋਂ, ਕਿਉਂਕਿ ਬਹੁਤ ਸਾਰੇ ਨੌਜਵਾਨ ਤੁਹਾਨੂੰ ਦੇਖ ਕੇ ਹੁਣ ਉਹਨਾਂ ਨੂੰ ਵੀ ਜੀ ਕਰੂਗਾ, ਯਾਰ ਅਸੀਂ ਖੇਡੀਏ, ਸਾਨੂੰ ਵੀ ਐਂ ਕੋਈ ਬੁਲਾਇਆ ਕਰੂਗਾ, ਸਾਡਾ ਵੀ ਐਂ ਮਾਨ ਸਨਮਾਨ ਹੋਊਗਾ। ਆਮ ਜ਼ਿੰਦਗੀ ਜਦੋਂ ਚਿਰ ਤੁਹਾਡੇ ਕੋਲੇ ਫੇਮ ਨਹੀਂ ਹੁੰਦਾ, ਆਮ ਜ਼ਿੰਦਗੀ ਕਿੰਨੀ ਕੁ ਜ਼ਿਆਦਾ ਟਫ ਹੁੰਦੀ ਹੈ, ਚੈਲੰਜਸ ਹੁੰਦੇ ਨੇ ਹਰ ਇੱਕ ਜਗ੍ਹਾ ਤੇ ਤੁਹਾਨੂੰ। ਪਰਿਵਾਰਾਂ ਦੀ ਜੇ ਗੱਲ ਕਰ ਲਈਏ, ਕਿਉਂਕਿ ਖੇਡ ਵਾਸਤੇ ਪੈਸਾ ਵੀ ਚਾਹੀਦਾ, ਸਬਰ ਵੀ ਚਾਹੀਦਾ।
ਸਹੀ ਗੱਲ ਹੈ ਜੀ, ਜਿੱਦਾਂ ਤੁਸੀਂ ਕਿਹਾ ਇਹ ਮੈਡਲ ਤੋਂ ਬਾਅਦ ਤਾਂ ਸਭ ਕੁਝ ਮਤਲਬ ਫੈਸਿਲਿਟੀਜ਼ ਦੇਣ ਲੱਗ ਜਾਂਦੇ, ਪਰ ਸਰਕਾਰਾਂ ਨੂੰ ਇਹੀ ਹੈ ਕਿ ਜਿੱਦਾਂ ਮਾਨ ਸਰਕਾਰ ਕਰ ਰਹੀ ਆ, ਇਨੀਸ਼ੀਏਟਿਵ ਲੈ ਰਹੀ, ਬਟ ਹੋਰ ਇਨੀਸ਼ੀਏਟਿਵ ਲੈਣਾ ਚਾਹੀਦਾ, ਹੋਰ ਖੇਡ ਮੈਦਾਨ ਬਣਨੇ ਚਾਹੀਦੇ ਆਪਣੇ ਪੰਜਾਬ ਦੇ ਵਿੱਚ, ਹੋਰ ਟਰਫਸ ਲੱਗਣੀਆਂ ਚਾਹੀਦੀਆਂ ਹਾਕੀ ਦੀਆਂ, ਕਿਉਂਕਿ ਹਾਲੇ ਵੀ ਟਰਫਸ ਦਾ ਇੰਨੇ ਨਹੀਂ ਹੈਗੀਆਂ ਟਰਫਸ, ਜਿੱਦਾਂ ਅੰਮ੍ਰਿਤਸਰ ਦੇ ਵਿੱਚ ਹੀ ਨਹੀਂ ਹੈਗੀ ਕੋਈ ਟਰਫ ਚੰਗੀ ਖੇਡਣ ਲਈ। ਸੋ ਗਰਾਸ ਰੂਟ ਤੋਂ ਪਲੇਅਰ, ਜਿੱਦਾਂ ਅਸੀਂ ਗਰਾਸ ਰੂਟ ਲੈਵਲ 'ਤੇ ਟਰਫਸ ਲਗਾਵਾਂਗੇ ਜਾਂ ਹੋਰ ਸਟੇਡੀਅਮ ਬਣਾਵਾਂਗੇ, ਤਾਂ ਉੱਥੋਂ ਹੀ ਆਪਣੇ ਜਿਹੜੇ ਯੰਗ ਜਨਰੇਸ਼ਨ ਉੱਥੋਂ ਹੀ ਨਿਕਲਣੀ ਆ। ਤੇ ਉਹ ਸਾਨੂੰ ਜਿੱਦਾਂ ਅੱਜ ਆਪਣਾ ਮਾਨ ਸਰਕਾਰ ਨੇ ਸਾਨੂੰ ਇੱਥੇ ਬੁਲਾਇਆ, ਸਨਮਾਨਿਤ ਕੀਤਾ, ਇਨਵਾਈਟ ਕੀਤਾ। ਸੋ ਇਹ ਸਾਰਾ ਤੁਹਾਡੇ ਰਾਹੀਂ ਸਾਰਾ ਜਾ ਰਿਹਾ ਬੱਚਿਆਂ ਤੱਕ ਕਿ ਜੇ ਉਹ ਵੀ ਗੇਮ ਦੇ ਵਿੱਚ ਆਉਣਗੇ, ਸਪੋਰਟਸ ਚੂਜ਼ ਕਰਨਗੇ, ਆਪਣੇ ਪੇਰੈਂਟਸ ਦਾ ਨਾਮ ਰੌਸ਼ਨ ਕਰ ਸਕਦੇ ਨੇ ਔਰ ਪੰਜਾਬ ਦਾ ਤੇ ਦੇਸ਼ ਦਾ ਨਾਮ ਰੌਸ਼ਨ ਕਰ ਸਕਦੇ ਨੇ ਤੇ ਆਪਣਾ ਜੋ ਫੈਸਿਲਿਟੀਜ਼ ਆ, ਗਵਰਨਮੈਂਟ ਜੌਬਸ ਆ, ਉਹ ਲੈ ਸਕਦੇ ਨੇ ਤੇ ਆਪਾਂ ਨੂੰ ਜ਼ਰੂਰ ਸਪੋਰਟਸ ਦੇ ਨਾਲ ਜੁੜਨਾ ਚਾਹੀਦਾ ਜੀ।
ਬਹੁਤ ਬਹੁਤ ਧੰਨਵਾਦ ਵੀਰੇ, ਕਿਉਂਕਿ ਇਹ ਨੌਜਵਾਨਾਂ ਦੀ ਮਿਹਨਤ ਦਾ ਜੇ ਕਹੀਏ ਜ਼ਿਕਰ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਅੱਜ ਤਾਂ ਸਾਰੇ ਦੇਖ ਰਹੇ ਨੇ ਟੀਮ ਜਿੱਤਿਆ ਹੀ ਹੈ ਜੀ, ਆਹ ਇਹਨਾਂ ਨੇ ਮੱਲਾਂ ਮਾਰੀਆਂ ਨੇ ਜਾਂ ਲੋਕ ਬੜਾ ਉਹ ਕਰਦੇ ਨੇ, ਪਰ ਇੱਕ ਪਰਦੇ ਤੋਂ ਪਿੱਛੇ ਦੀ ਉਹ ਤਸਵੀਰ ਹੁੰਦੀ ਹੈ ਜਿਹੜੀ ਸ਼ਾਇਦ ਇਹਨਾਂ ਦੇ ਪਰਿਵਾਰਾਂ ਨੇ, ਇਹਨਾਂ ਦੇ ਸਗੇ ਸੰਬੰਧੀਆਂ ਨੇ ਤੇ ਇਹਨਾਂ ਨੇ ਖੁਦ ਨੇ ਦੇਖੀਆਂ ਹੁੰਦੀਆਂ ਨੇ। ਉਹ ਚੀਜ਼ਾਂ ਦੇ ਨਾਲ ਜੇ ਦੇਖਿਆ ਜਾਵੇ, ਖਿਡਾਰੀ ਨੂੰ ਕਹਿਣ ਦਾ ਮਤਲਬ ਇਹ ਹੈ ਵੀ ਸਮਾਂ ਕੋਈ ਵੀ ਚੱਲ ਰਿਹਾ ਹੋਵੇ, ਕਦੋਂ ਜੋ ਤੁਸੀਂ ਜਿੱਤ ਦੇ ਵੱਲ ਵਧੋਗੇ ਤੇ ਕਦੋਂ ਹਾਲਾਤ ਬਦਲ ਜਾਣਗੇ ਕਹਿ ਨਹੀਂ ਸਕਦੇ, ਪਰ ਇਸ ਚੀਜ਼ ਦੀ ਉਮੀਦ ਹੈ ਜਿਹੜੀ ਉਹ ਕਦੇ ਟੁੱਟਣੀ ਨਹੀਂ ਚਾਹੀਦੀ। ਸੀਨੀਅਰ ਵੀਡੀਓ ਜਰਨਲਿਸਟ ਮਿੰਤੇ ਦੇ ਨਾਲ ਸਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।